ਪਿਛਲੇ 36 ਘੰਟਿਆਂ ਤੋਂ ਲਗਾਤਾਰ ਪੂਰੇ ਉੱਤਰ ਭਾਰਤ ਦੇ ਵਿੱਚ ਲਗਾਤਾਰ ਸੰਘਣੀ ਧੁੰਦ ਛਾਈ ਹੋਈ ਹੈ। ਜੇਕਰ ਅਸੀਂ ਸੂਬੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਸਵੇਰ ਸ਼ਾਮ ਲਗਾਤਾਰ ਧੁੰਦ ਪੈ ਰਹੀ ਹੈ। ਜੇਕਰ ਆਪਾਂ ਗੱਲ ਜ਼ਿਲ੍ਹਾ ਗੁਰਦਾਸਪੁਰ ਦੀ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਵੀ ਧੁੰਦ ਦਾ ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਅੱਜ ਸਵੇਰੇ ਹੀ ਬਹੁਤ ਜ਼ਿਆਦਾ ਸੰਘਣੀ ਧੁੰਦ ਪਈ, ਜਿਸ ਦੇ ਕਾਰਨ ਲੋਕਾਂ ਨੂੰ ਆਪੋ ਆਪਣੇ ਦਫ਼ਤਰਾਂ ਜਾਂ ਕੰਮਾਂ 'ਤੇ ਜਾਣ ਵਿੱਚ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸ਼ਾਮ ਦੇ ਸਮੇਂ ਵੀ 5 ਵੱਜਣ ਤੋਂ ਪਹਿਲਾਂ ਹੀ ਸੰਘਣੀ ਧੁੰਦ ਨੇ ਸਭ ਕੁਛ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਆਪਣੀ ਲਪੇਟ ਵਿੱਚ ਲੈ ਲਿਆ ਹੋਵੇ। ਵਿਜੀਬਿਲਟੀ ਬਹੁਤ ਜ਼ਿਆਦਾ ਘੱਟ ਹੋਣ ਦੇ ਕਾਰਨ ਵਾਹਨ ਚਾਲਕਾਂ ਨੂੰ ਵੀ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਇੱਥੋਂ ਤੱਕ ਕਿ 5 ਫੁੱਟ ਦੀ ਦੂਰੀ ਤੇ ਵੀ ਦੂਜਾ ਵਾਹਨ ਦਿਖਾਈ ਨਹੀਂ ਸੀ ਦੇ ਰਿਹਾ। ਇਸ ਮੌਕੇ ਤੇ ਗੱਲਬਾਤ ਦੌਰਾਨ ਗੁਰਦਾਸਪੁਰ ਦੇ ਪ੍ਰਸਿੱਧ ਸਮਾਜ ਸੇਵੀ ਤੇ ਪੁਰਾਣੇ ਡਾਕਟਰ, ਡਾਕਟਰ ਲੋਕੇਸ਼ ਜੀ ਨੇ ਦੱਸਿਆ ਕਿ ਇਸ ਠੰਡ ਦੇ ਵਿੱਚ ਸਾਨੂੰ ਜ਼ਿਆਦਾ ਕੱਪੜੇ ਪਾ ਕੇ ਰੱਖਣੇ ਚਾਹੀਦੇ ਹਨ, ਬਿਨਾਂ ਕੰਮ ਦੇ ਸਾਨੂੰ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ। ਖਾਸ ਤੌਰ ਤੇ ਡਾਕਟਰ ਲੋਕੇਸ਼ ਕੁਮਾਰ ਗੋਲਡੀ ਨੇ ਕਿਹਾ ਕਿ ਇਸ ਠੰਡ ਦੇ ਮੌਸਮ ਵਿੱਚ ਸਾਨੂੰ ਆਪਣੇ ਬੱਚਿਆਂ ਔਰ ਬਜ਼ੁਰਗਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਬਜ਼ੁਰਗ ਔਰ ਬੱਚੇ ਆਸਾਨੀ ਦੇ ਨਾਲ ਇਸ ਠੰਡ ਦੀ ਚਪੇਟ ਵਿੱਚ ਆ ਜਾਂਦੇ ਨੇ। ਜਿੱਥੇ ਧੁੰਦ ਦਾ ਲਗਾਤਾਰ ਪ੍ਰਕੋਪ ਵੱਧਦਾ ਜਾ ਰਿਹਾ ਹੈ, ਉੱਥੇ ਕੁਝ ਦੁਰਘਟਨਾਵਾਂ ਵੀ ਹੋ ਰਹੀਆਂ ਹਨ। ਸੋ ਕੁੱਲ ਮਿਲਾ ਕੇ ਜਿੱਥੇ ਧੁੰਦ ਵਧੀ ਹੈ, ਉੱਥੇ ਹੀ ਠੰਡ ਵੀ ਬਹੁਤ ਜ਼ਿਆਦਾ ਵੱਧ ਗਈ ਹੈ, ਜਿਸ ਨੂੰ ਅਸੀਂ ਪੰਜਾਬੀ ਵਿੱਚ ਸੀਤ ਵੀ ਕਹਿ ਸਕਦੇ ਹਾਂ। ਜਗ੍ਹਾ ਜਗ੍ਹਾ ਲੋਕ ਅੱਗ ਬਾਲ ਕੇ ਅੱਗ ਵੀ ਸੇਕ ਰਹੇ ਹਨ ਔਰ ਇਸ ਦੇ ਨਾਲ ਹੀ ਜੋ ਸਮੁੱਚਾ ਜਨਜੀਵਨ ਹੈ, ਖਾਸਾ ਪ੍ਰਭਾਵਿਤ ਹੁੰਦਾ ਨਜ਼ਰ ਆ ਰਿਹਾ ਹੈ। ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਧੁੰਦ ਪੈ ਚੁੱਕੀ ਹੈ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਵੀ ਕਹਿਣਾ ਚਾਹਾਂਗੇ ਕਿ ਕੋਸ਼ਿਸ਼ ਕਰੋ ਕਿ ਸ਼ਾਮ ਨੂੰ ਸਮੇਂ ਸਿਰ ਤੁਸੀਂ ਆਪਣੇ ਘਰ ਪਹੁੰਚ ਜਾਓ।
ਮੈਂ ਲੋਕੇਸ਼ ਗੋਲਡੀ, ਸਾਬਕਾ ਮੈਂਬਰ ਨਗਰ ਪਾਲਿਕਾ ਗੁਰਦਾਸਪੁਰ।
ਇਹ ਧੁੰਦ ਪੈ ਗਈ ਇੱਕਦਮ, ਕੀ ਕਹਿਣਾ ਚਾਹੁੰਦੇ?
ਮੈਂ ਜਨਤਾ ਜਨਾਰਦਨ ਨੂੰ ਇਹ ਅਪੀਲ ਕਰਦਾ ਵਾਂ ਕਿ ਠੰਡ ਦਾ ਬਹੁਤ ਜ਼ਿਆਦਾ ਪ੍ਰਕੋਪ ਹੈ ਅਤੇ ਸਾਨੂੰ ਖਾਸ ਕਰਕੇ ਠੰਡ ਤੋਂ ਬਚਣ ਲਈ, ਆਪਣਾ ਧੁੰਦ ਤੋਂ ਬਚਣ ਲਈ ਗਰਮ ਚੀਜ਼ਾਂ ਖਾਣੀਆਂ ਚਾਹੀਦੀਆਂ, ਗਰਮ ਕੱਪੜੇ ਪਾਉਣੇ ਚਾਹੀਦੇ ਨੇ ਅਤੇ ਛੋਟੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਖਾਸ ਕਰਕੇ ਇਹ ਹਦਾਇਤ ਹੈ ਕਿ ਉਹਨਾਂ ਨੂੰ ਅੱਜ ਦੇ ਇਹੋ ਜਿਹੇ ਮੌਸਮ ਦੇ ਵਿੱਚ ਠੰਡ ਤੋਂ ਬਚਣ ਲਈ ਗਰਮ ਚੀਜ਼ਾਂ ਜ਼ਰੂਰ ਖਾਣੀਆਂ ਚਾਹੀਦੀਆਂ ਹਨ ਅਤੇ ਗਰਮ ਕੱਪੜੇ ਜ਼ਰੂਰ ਪਾਉਣੇ ਚਾਹੀਦੇ ਹਨ।
ਹੁਣ ਇੱਕ ਯਕਦਮ ਧੁੰਦ ਪੈ ਗਈ ਤੇ ਟਾਈਮ ਵੀ ਕੁਛ ਨਹੀਂ ਆਇਆ, ਪਹਿਲਾਂ ਤਾਂ ਮੌਸਮ ਸਾਫ਼ ਸੀ, ਇੱਕ ਯਕਦਮ ਧੁੰਦ ਪਈ ਹੈ ਪਹਿਲੇ, ਕੀ ਕਹਿਣਾ?
ਜਿਹੜੀ ਯਕਦਮ ਧੁੰਦ ਪਈ ਹੈ, ਇਹ ਨਾਲ ਸਾਹ ਵਾਲੇ ਮਰੀਜ਼ਾਂ ਨੂੰ, ਖਾਸ ਕਰਕੇ ਹਾਰਟ ਵਾਲੇ ਮਰੀਜ਼ਾਂ ਨੂੰ ਕਮ ਸੇ ਕਮ ਘਰ ਰਹਿਣਾ ਚਾਹੀਦਾ, ਧੁੰਦ ਵਿੱਚ ਬਾਹਰ ਨਹੀਂ ਨਿਕਲਣਾ ਚਾਹੀਦਾ। ਇਹਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੀਆਂ, ਜਿਹੜੇ ਖਾਸ ਕਰਕੇ ਕਰੋਨਿਕ ਪੇਸ਼ੈਂਟ ਨੇ, ਜਿਨ੍ਹਾਂ ਨੂੰ ਦਮਾ ਵਾ, ਅਸਥਮਾ ਵਾ ਜਾਂ ਹਾਰਟ ਦੀ ਪ੍ਰੋਬਲਮ ਹੈਗੀ ਆ, ਉਹਨਾਂ ਨੂੰ ਖਾਸ ਕਰਕੇ ਧੁੰਦ ਤੋਂ ਜ਼ਰੂਰ ਬਚਣਾ ਚਾਹੀਦਾ। ਧੁੰਦ ਤੋਂ ਬਚਣ ਦਾ ਹੀ ਇਹੀ ਉਪਾਅ ਆ ਕਿ ਤੁਸੀਂ ਘਰ 'ਚ ਰਹੋ ਅਤੇ ਬਹੁਤਾ ਧੁੰਦ ਵਿੱਚ ਨਾ ਘੁੰਮੋ।
ਡਾਕਟਰ ਸਾਹਿਬ, ਦੁਰਘਟਨਾ ਵੀ ਕਾਫੀ ਹੋ ਜਾਂਦੀ ਹੈ ਧੁੰਦ ਕਰਕੇ, ਕਿਉਂਕਿ ਪਤਾ ਨਹੀਂ ਲੱਗਦਾ ਕਿ ਕਿਹੜਾ ਵਾਹਨ ਆ।
ਧੁੰਦ ਵਿੱਚ ਦੁਰਘਟਨਾ ਤਾਂ ਅਕਸਰ ਹੀ ਹੁੰਦੀਆਂ, ਰੋਜ਼ ਅਖਬਾਰਾਂ ਪੜ੍ਹੀ ਦੀਆਂ ਹੀ ਹੈ ਅਤੇ ਧੁੰਦ ਜਿਹੜੀ ਹੈ ਬਹੁਤ ਹੀ ਹਾਰਮਫੁੱਲ ਹੈਗੀ ਹੈ। ਖਾਸ ਕਰਕੇ ਧੁੰਦ ਵਿੱਚ ਬਾਈਕ ਚਲਾਉਣ ਵੇਲੇ ਹਰ ਬੰਦੇ ਨੂੰ ਆਪਣਾ ਵਾਹੀਕਲ ਦੇ ਨਾਲ ਲਾਈਟ ਦਾ ਜਿਹੜੀ ਆ ਜਗਾਉਣੀ ਚਾਹੀਦੀ ਹੈ ਅਤੇ ਲਾਈਟ ਦੇ ਨਾਲ ਇਹ ਹੁੰਦਾ ਕਿ ਪਤਾ ਲੱਗ ਜਾਂਦਾ ਕਿ ਵਾਹਨ ਆ ਰਿਹਾ ਵਾ। ਧੁੰਦ ਤੋਂ ਬਚਣ ਲਈ ਸਾਨੂੰ ਬਾਈਕ ਵੀ ਘੱਟ ਤੋਂ ਘੱਟ ਹੀ ਚਲਾਉਣੀ ਚਾਹੀਦੀ ਹੈ। ਕੋਸ਼ਿਸ਼ ਕਰੋ ਕਿ ਪੈਦਲ ਹੀ ਜ਼ਿਆਦਾ ਯਾਤਰਾ ਕਰਨੀ ਚਾਹੀਦੀ ਹੈ।
ਕੀ ਅਪੀਲ ਕਰਨਾ ਜਿਹੜੇ ਕੰਮ ਕਾਰ?
ਮੈਂ ਇਹ ਕਹਿਣਾ ਚਾਹੁੰਦਾ ਕਿ ਲੋਕਾਂ ਨੂੰ ਟਾਈਮ ਸਿਰ ਘਰ ਆ ਜਾਣਾ ਚਾਹੀਦਾ ਵਾ, ਤਾਂ ਕਿ ਜਿਹੜਾ ਵਾ ਉਹ ਆਪਣੀ ਸਿਹਤ ਦਾ ਖਿਆਲ ਰੱਖਣ। ਬਚਾਓ ਵਿੱਚ ਹੀ ਫਾਇਦਾ ਵਾ। ਜੇਕਰ ਕੋਈ ਨਮੂਨੀਆ ਵਗੈਰਾ ਦੀ ਸ਼ਿਕਾਇਤ ਹੋ ਜਾਂਦੀ ਹੈ ਠੰਡ ਵਿੱਚ, ਤਾਂ ਫਿਰ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਇਲਾਜ ਬੜੇ ਮਹਿੰਗੇ ਨੇ, ਹਰ ਇੱਕ ਨੂੰ ਇਲਾਜ ਤਾਂ ਕਰਾਉਣਾ ਪੈਂਦਾ ਹੀ ਹੈ। ਅਤੇ ਮੈਂ ਖਾਸ ਕਰਕੇ ਦਿਹਾੜੀਦਾਰ ਮਜ਼ਦੂਰ ਬੰਦਿਆਂ ਨੂੰ ਇਹ ਬੇਨਤੀ ਕਰਦਾ ਕਿ ਟਾਈਮ ਸਿਰ ਕੰਮ ਆਪਣੇ ਨਿਬੇੜ ਕੇ ਸਿੱਧਾ ਘਰ ਆ ਕੇ ਆਰਾਮ ਕਰਨਾ ਚਾਹੀਦਾ ਵਾ। ਇਹੀ ਇਹਦਾ ਹੱਲ ਹੈਗਾ। ਇਹਦੇ ਨਾਲ ਹੀ ਆਪਾਂ ਸਿਹਤਮੰਦ ਰਹਿ ਸਕਦੇ ਹਾਂ, ਇਹਦੇ ਨਾਲ ਹੀ ਆਪਾਂ ਜਿਹੜੀ ਹੈਗੀ ਆ ਠੰਡ ਤੋਂ ਬਚ ਸਕਦੇ ਹਾਂ, ਇਹਦੇ ਨਾਲ ਹੀ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ।